ਸਤ ਸ੍ਰੀ ਅਕਾਲ ਜੀ ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਸਤ ਕਰਤਾ ਤੇ ਆਵਾਜ਼ ਆਪ ਸੁਣਦੇ ਹਾਂ ਲੇਖਕ ਕਿਰਪਾਲ ਕਜਾਕ ਜੀ ਦੀ ਲਿਖੀ ਹੋਈ ਕਹਾਣੀ ਜੜਾ ਜਿੱਥੇ ਕਿਤੇ ਵੀ ਗੱਡੀ ਖੜਦੀ ਮਾਂ ਹੁੱਬ ਕੇ ਪੁੱਛਦੀ ਕਿੱਥੇ ਕੁ ਆ ਗਏ ਪੁੱਤ ਤੇ ਮੈਂ ਕੁਝ ਤਲ ਖੋ ਕੇ ਸਟੇਸ਼ਨ ਦੱਸ ਦਿੰਦਾ ਘਰੋਂ ਤੁਰਦਿਆਂ ਮੈਂ ਬੜੇ ਜ਼ਬਤ ਵਿੱਚ ਸਾਂ ਪਰ ਮਾਂ ਦੇ ਇੱਕੋ ਗੱਲ ਵਾਰ-ਵਾਰ ਪੁੱਛਣ ਤੇ ਮੈਂ ਤਲਖ ਹੋ ਗਿਆ ਸਾਂ ਥੋੜੀ ਦੇਰ ਪਹਿਲਾਂ ਤਾਂ ਹਾਦੀ ਹੋ ਗਈ ਸੀ ਪਿਛਲੇ ਕਿਸੇ ਸਟੇਸ਼ਨ ਤੋਂ ਸਾਹਮਣੀ ਸੀਟ ਤੇ ਦੋ ਸ਼ਹਿਰੀ ਜੀਆਂ ਕੁੜੀਆਂ ਆ ਕੇ ਬੈਠ ਗਈਆਂ ਤਾਂ ਮੈਂ ਕੁਝ ਰਾਹਤ ਜੀ ਮਹਿਸੂਸ ਕੀਤੀ ਪਰ ਕੁੜੀਆਂ ਜਦੋਂ ਬਿਨਾਂ ਰੁਕੇ ਗੱਲਾਂ ਦਾ ਅੰਗਰੇਜ਼ੀ ਵਿੱਚ ਕਚੀਰਾ ਹੀ ਕਰਨ ਲੱਗੀਆਂ ਤਾਂ ਮਾਂ ਸੁੰਗੜ ਕੇ ਬੈਠ ਗਈ ਸੀ ਫਿਰ ਹੌਲੀ ਜੇ ਬੋਲੀ ਸੀ ਪੁੱਤ ਤੇਰੀ ਬਹੂ ਦੇ ਮੁਲਕ ਦੀ ਹੈ ਸੁਣਦਿਆਂ ਮੇਰੇ ਅੰਦਰ ਕੁਝ ਕੜਕ ਕਰਕੇ ਟੁੱਟਿਆ ਸਾਹਾਂ ਵਿੱਚ ਧੂਆ ਜਿਹਾ ਫੈਲ ਗਿਆ ਤੇ ਮੈਂ ਇੱਕ ਤਰ੍ਹਾਂ ਬੁੱਝ ਗਿਆ ਪਰ ਇਸ ਤੋਂ ਪਹਿਲਾਂ ਕਿ ਕੁਝ ਹੋਰ ਵਾਪਰਦਾ ਮੈਂ ਮਾਂ ਨੂੰ ਨੀਂਦਰ ਦੀ ਗੋਲੀ ਦੇ ਕੇ ਦਵਾਲੇ ਲੀੜਾ ਘੁੱਟ ਦਿੱਤਾ ਉਂਝ ਮੈਂ ਜਾਣਦਾ ਸਾਂ ਇਸ ਗੋਲੀ ਦਾ ਕੋਈ ਅਸਰ ਨਹੀਂ ਸੀ ਹੋਣਾ ਪਰ ਮਾਂ ਇਉਂ ਪਾਸਾ ਵੱਟ ਕੇ ਪੈ ਗਈ ਜਿਵੇਂ ਸੱਚਮੁੱਚ ਸੌਂ ਵੀ ਹੋਵੇ ਪਿਛਲੇ ਕੁਝ ਵਰਿਆਂ ਤੋਂ ਇੰਝ ਹੀ ਹੁੰਦਾ ਸੀ ਅਸੀਂ ਮੀਆਂ ਬੀਬੀ ਚਾਹੁੰਦੇ ਤਾਂ ਮਾਂ ਜਾਗਣਿਆਂ ਵੀ ਸੌ ਜਾਂਦੀ ਨਾ ਚਾਹੁੰਦੇ ਤਾਂ ਉਹ ਸੁੱਤੇ ਪਿਆ ਵੀ ਜਾਗਦੀ ਰਹਿੰਦੀ ਮਾਂ ਦੇ ਇਸ ਬਦਲੇ ਹੋਏ ਰਵੱਈਏ ਨੇ ਜਿੱਥੇ ਮੇਰੀ ਪਤਨੀ ਨੂੰ ਸ਼ੈਲੀ ਨੂੰ ਖੁਸ਼ ਕੀਤਾ ਸੀ ਉੱਥੇ ਮੈਨੂੰ ਉਦਾਸ ਤੇ ਪਰੇਸ਼ਾਨ ਕਰ ਦਿੱਤਾ ਸੀ ਸ਼ਾਇਦ ਇਹੋ ਕਾਰਨ ਸੀ ਕੋਜ ਮਹੀਨੇ ਪਹਿਲਾ ਹੀ ਮਾਂ ਨੂੰ ਚਾਈ ਚਾਈ ਪਿੰਡੋਂ ਸ਼ਹਿਰ ਲੈ ਕੇ ਆਉਣ ਵੜਾ ਮੈਂ ਅੱਜ ਭਰੇ ਹੋਏ ਮਨ ਨਾਲ ਪਿੰਡ ਪਰਤ ਰਿਹਾ ਸਾਂ ਮਾਂ ਦੀ ਇਹ ਹਲੇਮੀ ਮੇਰਾ ਗੱਜ ਭਰ ਦਿੰਦੀ ਹੁਣ ਵੀ ਮੇਰਾ ਮਨ ਪਰ ਆਇਆ ਸੀ ਮਾਂ-ਪਾਵੇਂ ਦੂਜੇ ਪਾਸੇ ਮੂੰਹ ਕਰਕੇ ਪੈ ਗਈ ਸੀ ਪਰ ਮੈਨੂੰ ਲੱਗਾ ਉਹ ਮੈਨੂੰ ਵੇਖ ਰਹੀ ਸੀ ਇੱਕਾ ਇੱਕ ਮੇਰਾ ਗੱਜ ਭਰ ਆਇਆ ਤੇ ਮੈਂ ਐਨਕ ਸਾਫ਼ ਕਰਨ ਦੇ ਪੱਜ ਅੱਖਾਂ ਦੀ ਨਵੀਂ ਸੋਖ ਲਈ ਮਾਂ ਪ੍ਰਤੀ ਮੇਰਾ ਇਹ ਲਗਾਉ ਵੇ ਸ਼ੈਲੀ ਮੱਚਣ ਲੱਗਦੀ ਮਾਂ ਲਈ ਤਾਂ ਬੁੱਕ ਬੁੱਕ ਅਥਰੂ ਡੁੱਲਦੇ ਆ ਮੇਰੇ ਲਈ ਹੌਂਕਾ ਵੀ ਮੁੱਲ ਦਾ ਉਹ ਚੀਕ ਕੇ ਗੱਲ ਸ਼ੁਰੂ ਕਰਦੇ ਤੇ ਛੇਤੀ ਹੀ ਛਤਨੀ ਜਾ ਜੜਦੀ ਕਦੀ ਕਦਾਈ ਮੈਨੂੰ ਸ਼ੈਲੀ ਦਾ ਇਹ ਗਿਲਾ ਜਾਇਜ਼ ਵੀ ਲੱਗਦਾ ਮੈਂ ਮਹਿਸੂਸ ਕਰਦਾ ਮਾਂ ਪ੍ਰਤੀ ਮੇਰਾ ਇਹ ਮੋਹ ਇੱਕ ਸੀਮਾ ਦੀ ਮੰਗ ਕਰਦਾ ਸੀ ਪਰ ਸ਼ੈਲੀ ਜਦੋਂ ਇਸ ਮੋਹ ਦੀ ਸੀਮਾ ਨੂੰ ਦੌਲਤ ਦੀ ਦ੍ਰਿਸ਼ਟੀ ਤੋਂ ਦੇਖਣ ਲੱਗਦੀ ਤਾਂ ਮੈਨੂੰ ਉਹਦੇ ਸੰਸਕਾਰਾਂ ਤੋਂ ਤਰਸ ਆਉਂਦਾ ਜਿਨ੍ਹਾਂ ਵਿੱਚ ਉਹ ਜੰਮੀ ਪਈ ਸੀ ਪਰ ਕੋਈ ਉਸਤੇ ਤਰਸ ਕਰੇ ਇਹ ਉਹਦੇ ਲਈ ਮਰ ਜਾਣ ਵਾਲੀ ਗੱਲ ਸੀ ਆਵਾ ਤਵਾ ਬੋਲਦਿਆਂ ਘਰ ਸਿਰ ਤੇ ਝੁਕ ਲੰਨੀ ਪਹਿਲਾਂ ਪਹਿਲ ਮੈਂ ਸੋਚਦਾ ਸ਼ਾਇਦ ਸ਼ੈਲੀ ਦਾ ਗੁੱਸਾ ਹੀ ਮੇਰੇ ਵੱਸ ਵਿੱਚ ਨਹੀਂ ਸੀ ਜਦੋਂ ਸਾਡੇ ਦੋਹਾਂ ਵਿਚਾਲੇ ਨਿੱਕੀ ਨਿੱਕੀ ਗੱਲ ਤੇ ਵੱਧਾ ਤਣਾਅ ਮਾਂ ਨੂੰ ਵੀ ਵਿਚੇ ਲਪੇਟ ਲੈਂਦਾ ਤਾਂ ਮੈਨੂੰ ਲੱਗਦਾ ਹੋਰ ਵੀ ਬਹੁਤ ਕੋਸੀ ਜੋ ਮੇਰੇ ਵਾਸ ਵਿੱਚ ਨਹੀਂ ਸੀ ਵਾਸ ਵਿੱਚ ਹੁੰਦਾ ਤਾਂ ਮੈਂ ਸ਼ੈਲੀ ਨਾਲ ਵਿਆਹ ਹੀ ਕਿਉਂ ਕਰਵਾਉਂਦਾ ਚਲੋ ਵਿਆਹ ਕਰਵਾ ਲਿਆ ਤਾਂ ਉਹਦੇ ਅਮੀਰ ਪਿਓ ਵੱਲੋਂ ਖਰਾਏ ਤਵਜੋਂ ਮਿਲੀ ਨੌਕਰੀ ਹੀ ਨਾ ਸਵੀਕਾਰ ਕਰਦਾ ਇਸ ਗੱਲ ਦੇ ਬਾਵਜੂਦ ਕਿ ਮਾਂ ਨੇ ਸਿਰੋਂ ਨੰਗੀ ਹੋਣ ਤੇ ਵੀ ਮੇਰੀ ਹਰ ਇੱਛਾ ਦਾ ਨੰਗ ਟਕਿਆ ਸੀ ਓਖੇ ਤਿਹਾਈ ਰਹਿ ਕੇ ਵੀ ਮੇਰੀ ਕੋਟ ਵਿੱਚ 4 ਡਿਗਰੀਆਂ ਦਾ ਚੌਗਾ ਘੱਟਿਆ ਸੀ ਤੇ ਇੱਕ ਮੈਂ ਸਾਂ ਜਿਸ ਮਜਬੂਰੀਆਂ ਦਾ ਵਾਸਤਾ ਪਾ ਕੇ ਪਹਿਲਾਂ ਅਮੀਰ ਨਾਲ ਵਿਆਹ ਕਰਵਾ ਲਿਆ ਤੇ ਫਿਰ ਜਿੱਥੇ ਦਾਣਾ ਪਾਣੀ ਲਿਖਿਆ ਬਿਊਟ ਲੈ ਕੇ ਸ਼ਹਿਰ ਨੌਕਰੀ ਕਰਨ ਤੁਰ ਪਿਆ ਸਿਰਫ ਸ਼ੈਲੀ ਦੀ ਇੱਛਾ ਕਰਕੇ ਹੀ ਕਿਉਂਕਿ ਉਸਕੇ ਹਸੀ ਉਸ ਦੀਆਂ ਜੜ੍ਹਾਂ ਫੈਲਣ ਲਈ ਪਿੰਡ ਦੀ ਮਿੱਟੀ ਕਾਫੀ ਨਹੀਂ ਸੀ ਤੇ ਫਿਰ ਪਿੰਡ ਦੇ ਨੀਵੇਂ ਤੇ ਕੱਚੇ ਬਨੇਰਿਆਂ ਤੋਂ ਕਿਸੇ ਵੱਡੀ ਉਡਾਨ ਲਈ ਕਿਵੇਂ ਪ੍ਰਵਾਸ ਭਰੀ ਜਾ ਸਕਦੀ ਸੀ ਪਰ ਮਹਿਸੂਸ ਦਾ ਮਾਂ ਦੀ ਇੱਛਾ ਕਿੱਥੇ ਸੀ ਜਿਹੜੀ ਮੇਰੇ ਜਵਾਨ ਹੋਣ ਤੱਕ ਇੱਕੋ ਗੱਲ ਦਾ ਹਰਾਂਦੀ ਰਹੀ ਅਫਸਰ ਮਣੂ ਮੇਰਾ ਪੁੱਤ ਪਰ ਆਜ ਕਰਾਉ ਮਾਂ ਨੂੰ ਆਖਰ ਬੰਦੇ ਦੀ ਅੰਸ ਹੈ ਜੇ ਮਾਂ ਦੀ ਅੰਦਰ ਠੰਡੀ ਕਰੂ ਸਾਹੀ ਪਿਓ ਦਾ ਸੇਵਾ ਠੰਡਾ ਹੋ ਮਾੜੀ ਔਲਾਦ ਤਾਂ ਕਹਿੰਦੇ ਬੰਦੇ ਦੀ ਗਤੀ ਨਹੀਂ ਹੋਣ ਦਿੰਦੀ ਮੈਂ ਤੜਕ ਕੇ ਸੋਚਦਾ ਮਾਂ ਕਦੇ ਇਸ ਗੱਲ ਨੂੰ ਹੁਣ ਕਿਉਂ ਨਹੀਂ ਸਿੱਧਹਰੋਂਦੀ ਇੱਕ ਦਿਨ ਮੈਂ ਖਿਜ ਕੇ ਕਿਹਾ ਮਾਂ ਮੈਂ ਪੜ ਲਿਖਿਆ ਵਿਆਹਿਆ ਵਰਿਆ ਸ਼ਹਿਰ ਨੌਕਰੀ ਕਰਦਾ ਹੁਣ ਤਾਂ ਆਪਣੇ ਪੁੱਤਰ ਨੂੰ ਅਫਸਰ ਸੰਝ ਲੈ ਖਰਾ ਪੁੱਤ ਜਮ ਜਮ ਸਮਝੂ ਪਰ ਉਹਨੋਂ ਪੁੱਤ ਜਿੱਦੇ ਤੈਨੂੰ ਪਿੰਡ ਨਿਉ ਨਿਉ ਸਲਾਮਾ ਕਰੋ ਪਰ ਪੁੱਤ ਤੇ ਦਾ ਜਣਾ ਹੀ ਕਿਦਰੇ ਖੋਰ ਜਾ ਲਾਈਆ ਫਿਰ ਪੁੱਤ ਮਾਂ ਪੇ ਲਈ ਤਾਂ ਈਆਂ ਪੁੱਤ ਜਾਂਦੇ ਹੀ ਅਫਸਰ ਹੁੰਦੇ ਆ ਤੇ ਮਾਂ ਨੇ ਚਾਹੁੰਦੇ ਵੀ ਮੂੰਹ ਟਾਕੇ ਰੋਣ ਲੱਗ ਪਈ ਸੀ ਪਰ ਮੈਥੋਂ ਤਾਂ ਮਾਲੀ ਰੋਣਾ ਛੱਡ ਹੋਂਕਾ ਵੀ ਨਹੀਂ ਸੀ ਸਰਿਆ ਓਨ ਜ ਮੇਰੇ ਹੋਂਕਿਆਂ ਨੇ ਮਾਂ ਦਾ ਸਵਾਰਨਾ ਵੀ ਕੀ ਸੀ ਮਾਂ ਕੋਲ ਤਾਂ ਪਹਿਲਾਂ ਹੀ ਹੌਂਕੇ ਬਹੁਤ ਸਨ ਕਦੇ ਮੈਂ ਸੋਚਦਾ ਪਿਤਾ ਦੀ ਮੌਤ ਤੇ ਮੇਰੇ ਸ਼ਹਿਰ ਚਲੇ ਆਉਣ ਪਿੱਛੋਂ ਮਾਂ ਕੋਲ ਹੌਂਕੇ ਹੀ ਤਾਂ ਸਨ ਨਹੀਂ ਉਮਰ ਦੀ ਨਿਸ਼ਟਾ ਦਾ ਉਹਨੂੰ ਕੀ ਮਿਲਿਆ ਵਰੇ ਸ਼ਿਮਾਹੀ ਲੈ ਕੇ ਦਿੱਤੇ ਚਾਰ ਲੀੜੇ ਕੋਕੇ ਦਿਲਾਸੇ ਜਾਂ ਮੇਰੇ ਤੇ ਸ਼ੈਲੀ ਵਿਚਾਲੇ ਨਿਤ ਵਾਦਾ ਜ਼ਹਿਰ ਇਹ ਜ਼ਹਿਰ ਸ਼ਾਇਦ ਵਾਦਾ ਹੀ ਚਲਾ ਗਿਆ ਜੇ ਸ਼ੈਲੀ ਨੂੰ ਅਚਾਨਕ मां ਦੀ ਲੋੜ ਨਾ ਪੈਂਦੀ ਸੁਣ ਕੇ ਮੈਂ ਹੈਰਾਨ ਹੋਇਆ ਮਾਤਾ ਸ਼ੈਲੀ ਨੂੰ ਫੁੱਟੇ ਅੱਖ ਨਹੀਂ ਸੀ ਪਾਉਂਦੀ ਫਿਰ ਇਹ ਚਾਹਤ ਕੈਸੀ ਪਿੱਛੋਂ ਪਤਾ ਲੱਗਾ ਸ਼ੈਲੀ ਖੁਦ ماں ਬਣਨ ਵਾਲੀ ਸੀ ਮੈਨੂੰ ਹੈਰਾਨੀ ਤੇ ਖੁਸ਼ੀ ਹੋਈ ਹੈਰਾਨੀ ਇਸ ਗੱਲ ਦੀ ਕਿ ਸ਼ੈਲੀ ਬੱਚਾ ਜੰਮਣ ਨੂੰ ਫਾਲਤੂ ਦਾ ਝੰਜਟ ਸਮਝਦੀ ਸੀ ਉਹ ਕਹਿੰਦੀ ਇਹ ਕਿੱਧਰ ਦਾ ਇਨਸਾਫ ਹੈ ਕਿ ਬੱਚੇ ਮਾਂ ਜੰਮੇ ਤੇ ਪੀੜੀ ਪਿਓ ਦੀ ਤੁਰੇ ਉਤਤ ਫਿਗਰ ਦਾ ਨਾਸ ਖੁਸ਼ੀ ਇਸ ਗੱਲ ਦੀ ਸੀ ਕਿ ਇੱਕ ਦਿਨ ਕਹਿਣ ਲੱਗੀ ਕੁਝ ਵੀ ਹੈ ਧੀਵੀਆਂ ਜਣਾ ਲੱਗਣ ਲਈ ਮਾਂ ਬਣਨਾ ਜ਼ਰੂਰੀ ਹੈ ਮੈਂ ਮਾਂ ਦੇ ਇਸ ਅਚਾਨਕ ਬਦਲਾਅ ਉਤੇ ਬਹਿਸ ਕਰਨਾ ਚਾਹੁੰਦਾ ਸਾਂ ਪਰ ਇਹ ਸੋਚ ਕੇ ਚੁੱਪ ਕਰ ਗਿਆ ਕਿ ਕੀ ਪਤਾ ਇਸ ਬੱਚੇ ਦੀ ਆਮਦ ਹੀ ਮੇਰੇ ਸ਼ੈਲੀ ਤੇ ਮਾਂ ਵਿਚਾਲੇ ਕੋਈ ਚੌਥੀ ਕੌਣ ਸਿਰਜ ਕੇ ਕਿਸੇ ਮੋਹ ਦੀ ਜੜ ਲਾ ਦੇਵੇ ਪਰ ਹੋਇਆ ਇਸ ਤੋਂ ਬਿਲਕੁਲ ਉਲਟ ਉਧਰ ਸ਼ੈਲੀ ਦੇ ਕੋਖ ਵਿੱਚ ਚਾਨਣ ਦਾ ਬੀਜ ਪੂੰਗ ਰਿਆ ਇਧਰ ਪਿੰਡ ਵਿੱਚੋਂ ਮਾਵੀਆਂ ਜਣਾਂ ਹੀ ਖੱਗੀਆਂ ਗਈਆਂ ਦੇਖੋ ਬੱਚਾ ਚਾਹੀਦਾ ਹੈ ਤਾਂ ਪਿੰਡੋਂ ਮਾਂ ਨੂੰ ਲੈ ਆਓ ਜਾਂ ਨੌਕਰ ਰੱਖ ਕੇ ਦਿਓ ਤੇ ਜੇ ਮਹੀਨੇ ਦੀ ਗਰਭ ਉਤੇ ਸ਼ੈਲੀ ਨੇ ਇੱਕ ਤਰ੍ਹਾਂ ਲੀਕ ਖਿੱਚ ਦਿੱਤੀ ਨੌਕਰ ਰੱਖਣ ਦਾ ਮਤਲਬ ਸੀ ਉਹਦੇ ਅਮੀਰ ਪਿਓ ਦੇ ਖੋਰ 18 ਹੋਣਾ ਰਹੀ ਮਾਂ ਮਾਂ ਦਾ ਕੀ ਸੀ ਫਿਰ ਮਾਂ ਦਾ ਤਾਂ ਫਰਜ਼ ਵੀ ਬਣਦਾ ਸੀ ਮੈਂ ਆਪਣੇ ਆਪ ਨੂੰ ਦਲੀਲ ਦਿੱਤੀ ਤੇ ਬਿਨਾ ਪਾਉਂਦਾ ਪੁੱਛੇ ਮੂਰੇ ਜਾ ਖੜਿਆ ਮੈਂ ਚੱਕਦੇ ਜਏ ਸ਼ਹਿਰ ਜਾਣ ਦੀ ਗੱਲ ਤੋਰੀ ਤਾਂ ਮਾਂ ਪੈਰੋਂ ਹੀ ਮੱਝ ਉੱਠੀ ਪਰ ਜਿਉਂ ਹੀ ਉਹਨੇ ਸ਼ੈਲੀ ਦੇ ਮਾਂ ਬਣਨ ਬਾਰੇ ਸੁਣਿਆ ਬਿਨਾ ਕੋਈ ਉਜ਼ਰ ਕਿਤੇ ਆਪਣੇ ਲੀੜਿਆਂ ਦੇ ਨਿੱਕੇ ਜਿਹੀ ਬੁਝਕੇ ਚੁੱਕ ਦਰਾਂ ਤੋਂ ਬਾਹਰ ਜਾ ਖੜੀ ਉਹ ਤੋਂ ਗੁੱਸਾ ਹੋਈ ਕਿ ਜੇ ਇਹ ਗੱਲ ਸੀ ਤਾਂ ਮੈਨੂੰ ਪਹਿਲਾਂ ਕਿਉਂ ਨਾ ਦੱਸਿਆ ਫਿਰ ਅੱਖਾਂ ਭਰਦਿਆਂ ਕਹਿਣ ਲੱਗੀ ਨਾਲੇ ਪੁੱਤ ਜਿਸ ਰੁੱਖ ਦਾ ਪਰਿਵਾਰ ਹਰਿਆ ਭਰਿਆ ਉਸੇ ਦੀਆਂ ਜਣਾ ਦਾ ਮੁੱਲ ਹੈ ਫਿਰ ਥੋੜੇ ਬਿਨਾਂ ਮੇਰਾ ਪਿੰਡ ਚ ਕੀ ਹੈ ਇੱਕ ਪਲ ਮੈਨੂੰ ਲੱਗਾ ਮਾਂ ਠੀਕ ਕਹਿ ਰਹੀ ਸੀ ਕਿਉਂਕਿ ਉਸ ਦਿਨ ਤੋਂ ਬਾਅਦ ਜਿਸ ਬੇਪਰਵਾਹੀ ਨਾਲ ਮਾਂ ਨੇ ਪਿੰਡ ਵੱਲ ਪਿੱਠ ਕੀਤੀ ਸੀ ਉਹ ਸੱਚਮੁੱਚ ਹੈਰਾਨ ਕਰਨ ਵਾਲੀ ਸੀ ਸ਼ੈਰ ਆ ਕੇ ਤਾਂ ਮਾਣੇ ਸਾਨੂੰ ਹੋਰ ਵੀ ਹੈਰਾਨ ਕਰ ਦਿੱਤਾ ਨਾ ਕੋਈ ਸ਼ਿਕਵਾ ਨਾ ਸ਼ਿਕਾਇਤ ਨਾ ਕੋਈ ਉਜਰ ਨਾ ਉਜਰਤ ਪਤਾ ਨਹੀਂ ਕਿਉਂ ਮਾ ਦਾ ਇਉਂ ਸਿਰਫ ਸ਼ੈਲੀ ਦੀ ਇੱਛਾ ਲਈ ਬਦਲ ਜਾਣਾ ਮੈਨੂੰ ਬੁਰਾ ਲੱਗਾ ਸ਼ੈਲੀ ਲਈ ਇਹ ਜਿੱਤ ਦੀ ਘੜੀ ਸੀ ਉਹਨੇ ਇਹ ਜਿੱਤ ਜ਼ਾਹਿਰ ਵੀ ਕੀਤੀ ਇੱਕ ਦਿਨ ਕਿਸੇ ਬਾਗਵਾਨੀ ਨਰਸਰੀ ਤੋਂ ਤਿੰਨ ਚਾਰ ਗਮਲੇ ਖਰੀਦ ਲਿਆਈ ਵਿੱਚ ਬੋੜ ਪਿੱਪਲ ਅਤੇ ਜਾਂ ਡੁੱਗੇ ਹੋਏ ਓਬ ਹੋ ਸ਼ਕਲ ਪਰਾਕਾਰ ਵਿੱਚ ਸਿਰਫ 2-3 ਗਿੱਠਾਂ ਉੱਚੇ ਕਹਿਣ ਲੱਗੀ ਦੇਖਿਆ ਉਹ ਕਹਿੰਦਾ ਸੀ ਜੜਾਂ ਹੁੰਦੀਆਂ ਬੰਦੇ ਦੀਆਂ ਜੇ ਬੋੜ ਪਿੱਪਲ ਗਮਲਿਆਂ ਵਿੱਚ ਉਗ ਸਕਦੇ ਆ ਤਾ ਬੰਦੇ ਦਾ ਕੀ ਐ ਉਹਨੇ ਮੇਰੀ ਮਾਂ ਚੋਂ ਗੱਲ ਕੱਢੀ ਉੱਤਰ ਵਿੱਚ ਮੈਂ ਜੜਾ ਕੁੱਤਰ ਕੇ ਬੋੜਾ ਕਰ ਦੇਣ ਦੀ ਤਕਨੀਕ ਬਾਰੇ ਚੀਕਣਾ ਚਾਹੁੰਦਾ ਸਾਂ ਪਰ ਚੁੱਪ ਰਿਹਾ ਅਤੇ ਸ਼ੈਲੀ ਦੀ ਸਾਰੀ ਉਗਲੀ ਹੋਈ ਜ਼ਹਿਰ ਵਿੱਚ ਇਹ ਵਿਛੀ ਪੀ ਲਈ ਪਰ ਮਾਂ ਨੇ ਤਾਂ ਜਿਵੇਂ ਬਿਨਾਂ ਕਹੇ ਹੀ ਸਭ ਕੁਝ ਸੁਣ ਲਿਆ ਤੇ ਦੇਖਦਿਆਂ ਦੇਖਦਿਆਂ ਦੁਨੀਆ ਦੀ ਹਰ ਤਕਨੀਕ ਨੂੰ ਹੀ maat pa ditti ਆਪਣੀਆਂ ਜੜਾਂ ਆਪ ਹੀ ਉਤਰ ਕੇ ਉਹਨੇ ਸ਼ੈਲੀ ਦੀ ਹਰ ਹਮਕੀ ਤੁਮਕੀ ਜਰਨੀ ਸਿੱਖ ਲਈ ਸ਼ੈਲੀ ਨੂੰ ਪੁੱਛ ਪੁੱਛ ਕਰਦੇ ਉਹਦਾ ਮੂੰਹ ਨਾ ਖਖਦਾ ਸਰਜੀ ਭਾਜੀ ਦਾ ਭਾਅ ਤੈ ਕਰਨਾ ਤੇ ਸੜਕ ਪਾਰ ਕਰਨਾ ਤਾਂ ਮਾ ਲਈ ਆਮ ਗਲ ਹੋ ਗਈ ਇਥੋਂ ਤੱਕ ਕਿ ਘਰ ਦੇ ਕੰਮਾਂ ਵਿੱਚ ਗਲਗਲ ਡੁੱਬੀ ਉਹ ਹਰ ਆਏ ਗਏ ਨੂੰ ਨੌਕਰਾਂ ਦੀ ਦਿਸਣ ਵਿੱਚ ਵੀ ਮਾਹਰ ਹੋ ਗਏ ਸੀ ਮੈਂ ਮਨ ਹੀ ਮਨ ਸ਼ੁਕਰ ਕੀਤਾ ਕਿ ਮਾਂ ਸ਼ਹਿਰ ਵਿੱਚ ਜੜਾ ਲਾ ਰਹੀ ਸੀ ਮੈਂ ਸੁਖਣਾ ਸੁਖੀ ਸ਼ੈਲੀ ਨੇ ਸੁਖ ਦਾ ਸਾਲਿਆ ਤੇ ਕਿਸੇ ਜਿੱਤ ਦੀ ਖੁਸ਼ੀ ਵਿੱਚ 6ਵੇਂ ਮਹੀਨੇ ਹੀ ਮੰਝਾ ਮਲ ਕੇ ਬੈਠ ਗਈ आखिर मां पिंड ਲਈ ਕਿੰਨਾ ਕੁ ਤੜਪ ਸਕਦੀ ਸੀ ਅਸਾ ਦੋਹਾ ਨੇ ਸੋਚਿਆ ਪਰ ਇੱਕ ਦਿਨ ਸਭ ਕੁਝ ਤਹਿਸ ਨੈਸ ਹੋ ਗਿਆ ਗਈ ਰਾਤ 237 ਵਾਲਿਆਂ ਦੇ ਘਰੋਂ ਉੱਚੀ ਲੇਰ ਸੁਣੀ ਮਾਂ ਤਾਂ ਜਿਵੇਂ ਹਵਾ ਵਿੱਚੋਂ ਵੀ ਖੁਸ਼ੀ ਗਮੀ ਸੁੰਘ ਲੈਂਦੀ ਸੀ ਫੇਰ ਉਤੋਂ ਰਾਤ ਦਾ ਸਨਟਾ ਤੇ ਦਿਲ ਬਿਨਮੀ ਲੇਰ ਮਾਂ ਤਾਂ ਆ ਕੇ ਦੂਜੇ ਵ락 ਵੱਲ ਦੌੜੀ ਮੈਂ ਵੀ ਜਾਣ ਲੱਗਾ ਤਾਂ ਸ਼ੈਲੀ ਤਰਲਾ ਲਿਆ ਕੀ ਕਰਦੇ ਹਾਂ ਐਵੇਂ ਜਾ ਕੇ ਫਸ ਜਾਊਂਗੀ ਅੱਗੇ ਗਏ ਤਾਂ ਸੱਖਰ ਵਿਛਿਆ ਹੋਇਆ ਸੀ ਪਤਾ ਲੱਗਾ ਦੀਨ ਦਿਵਾਲ ਨਹੀਂ ਸੀ ਰਿਹਾ ਹਾਈਵੇ ਬੀਰ ਉਹ ਤਾਂ ਬਾਲਾ ਚੰਗਾ ਸੀ ਮਾਂ ਦੇ ਕਾਲ ਜੀ ਜਿਵੇਂ ਡੂੰਗੀ ਪੀੜ ਹੋਈ ਮੈਨੂੰ ਯਾਦ ਆਇਆ ਦੀਨ ਦਿਵਾਲ ਵੀ ਆਪਣੇ ਬੱਚਿਆਂ ਲਈ ਪਿੰਡੋਂ ਸ਼ਹਿਰ ਆਇਆ ਹੋਇਆ ਸੀ ਸਬਜ਼ੀ-ਭਾਜੀ ਖਰੀਦਦੇ ਆ ਬੱਚੇ ਖਿਡਾਉਂਦੇ ਆ ਜਾਂ ਕੁੱਤੇ ਨੂੰ ਫੇਰੀ ਲਵਾਉਂਦੇ ਆ ਮਾਂ ਨੂੰ ਮਿਲਦਾ ਦਾ ਦੂਖ ਸੋਕ ਫੋਲਦਾ ਉਹਨੂੰ ਸਭ ਤੋਂ ਵੱਡਾ ਚੋਰਾ ਸੀ ਕਿ ਉਹਦੇ ਦੋਹਾਂ ਪੁੱਤਾਂ ਨੇ ਜਿਉਂਦੇ ਜੀ ਘਰ-ਬਾਰ ਵੀ ਵੰਡ ਲਿਆ ਤੇ ਇੱਕ ਨੇ ਮਾਂ ਦੂਜੇ ਨੇ ਪਿਓ ਲੈ ਲਿਆ ਦੋਵੇਂ ਪੁੱਤ ਵੱਖ-ਵੱਖ ਸ਼ਹਿਰਾਂ ਵਿੱਚ ਸਨ ਪਰ ਵਿਚਾਰਾ ਦੀਨदयाल ਸ਼ਹਿਰ ਵਿੱਚ ਜਣਾ ਫੜਨ ਤੋਂ ਪਹਿਲਾਂ ਹੀ ਤੁਰਦਾ ਬਣਿਆ ਇੱਕ ਪਲ ਮੈਂ ਮਾਂ ਬਾਰੇ ਸੋਚ ਅੰਦਰੋਂ-ਅੰਦਰ ਕੰਬ ਗਿਆ ਮਾਂ ਰੋਣ ਵਰਗੇ ਬੋਲਾਂ ਨਾਲ ਅਫਸੋਸ ਕਰਨ ਲੱਗੀ ਤਾ ਕਿਸੇ ਟੋਕੇਆ ਬਸ ਮਾਂ ਜੀ ਰੋਣਾ ਨੇ ਮਾਂ ਚੁੱਪ ਕਰ ਗਈ ਪਤਾ ਲੱਗਾ ਘਰ ਵਿੱਚ ਬੱਚਿਆਂ ਦੇ ਪੇਪਰਾਂ ਦੀ ਤਿਆਰੀ ਚੱਲ ਰਹੀ ਸੀ ਮਾਂ ਇੱਕ ਕੋਨੇ ਵਿੱਚ ਮੂੰਹ ਦੇ ਕੇ ਸਿਸਕੀਆਂ ਭਰਦੀ ਰੋਣ ਲੱਗੀ ਮਾਂ ਨੂੰ ਦੇ ਇੱਕ ਦੋ ਆਈਆਂ ਗਵੰਡਣਾ ਵੀ ਰੋਣ ਲੱਗੀਆਂ ਦੇਖੋ ਜੀ ਜੇ ਇੱਥੇ ਰੋਣ ਧੋਣ ਦਾ ਹੀ ਪ੍ਰੋਗਰਾਮ ਚੱਲਣਾ ਤਾਂ ਮੈਂ ਬੱਚੇ ਕਿਸੇ ਹੋਰ ਘਰ ਭੇਜ ਦਿੰਨਾ ਦੀਨदयाल ਦਾ ਪੁੱਤ ਸਤਿਨਾਲ ਬੋਲਿਆ ਮਾ ਇੱਕਦਮ ਚੁੱਪ ਕਰ ਗਈ ਚਲੋ ਭਾਈ ਮਰਨਾ ਕਿਨੇ ਨਹੀਂ ਜੱਗ ਚਲਦੀ ਸਰਾਂ ਪਰ ਇਸ ਪਰਿਵਾਰ ਨਾਲ ਤਾਂ ਬੁਰੀ ਹੋਈ ਤੁਸੀਂ ਸੋਚੋ ਪਿੰਡੋਂ ਬਜ਼ੁਰਗ ਨੂੰ ਇਸ ਲਈ ਲੈ ਕੇ ਆਂਦਾ ਕਿ ਦੋਵੇਂ ਨੂੰ ਪੁੱਤ ਨੌਕਰੀ ਤੇ ਸਨ ਚਲੋ ਬਜ਼ੁਰਗ ਬੱਚੇ ਸੰਭਲੋ ਪਰ ਆਉਂਦੇ ਹੀ ਬਿਮਾਰ ਪੈ ਗਿਆ ਸੁੱਖ ਦੀ ਥਾਂ ਖਰਚਾ ਵੱਧ ਗਿਆ ਸ਼ੁਰੂ ਇਸ ਤਾਂ ਵਿਚਾਰੇ ਨੂੰ ਹਾਜਤ ਲਈ ਵੀ ਬੜੀ ਆਕ ਪੇਸ਼ ਹੈ ਬਈ ਕੋਸ਼ ਕਹੋ ਟੱਬਰ ਨੇ ਬਜ਼ੁਰਗ ਬਦਲੇ ਔਖ ਬੜੀ ਚੱਲੀ ਕਿਸੇ ਨੇ ਕਿਹਾ ਔਖ ਤਾਂ ਆਪੇ ਚੱਲਣੀ ਹੋਈ ਤੁਸੀਂ ਸੋਚੋ ਇੱਕ ਸ਼ਹਿਰਦਾਰੀ ਬੱਚਿਆਂ ਦੀਆਂ ਮਹਿੰਗੀਆਂ ਪੜਾਈਆਂ ਤੇ ਉਤੋਂ ਬਿਰਧ ਬੰਦੇ ਦੀ ਬਿਮਾਰੀ ਬਿਮਾਰੀ ਤਾਂ ਭਾਈ ਸਭ ਉਹਨਾਂ ਆਪ ਲਈ ਦੀਨਦয়াল ਦੇ ਪੁੱਤਰ ਨੇ ਕਿਹਾ ਹਰ ਵੇਲੇ ਸ਼ਿਕਾਇਤ ਇੱਥੇ ਗੰਦ ਬਹੁਤ ਹੈ ਰਿਸ਼ਵਤ ਹੈ ਸ਼ੋਰ ਹੈ ਅਖੇ ਘਰ ਚ ਕੀ ਟਾਇਲਟ ਕਿਉਂ ਹੈ ਹੁਣ ਦੱਸੋ ਉਹਦੇ ਲਈ ਸ਼ਹਿਰ ਘਰ ਸੜਕਾਂ ਨਵੀਆਂ ਬਣ ਜਾਂਦੀਆਂ ਕੁਝ ਵੀ ਸੀ ਪਲੇ ਪੁਰਸ਼ ਵਿਚਾਰੇ ਨਾ ਚੰਗੀ ਨਾ ਮੰਦੀ ਜੋ ਮਿਲਿਆ ਪਾਲਿਆ ਜੋ ਦਿੱਤਾ ਖਾਲਿਆ ਕਿਸੇ ਹੋਰ ਕਿਹਾ ਮਾਂ ਨੂੰ ਉਸ ਬੰਦੇ ਦੀ ਗੱਲ ਸ਼ਾਇਦ ਚੰਗੀ ਲੱਗੀ ਉਸ ਵੱਲ ਉਚੇਸ ਨਾਲ ਚੱਕੀ ਅਚਾਨਕ ਚੁੱਪ ਜਿਵੇਂ ਬੋਝਲ ਜਾਪਣ ਲੱਗੀ ਸਾਹ ਕੁੱਟਣ ਲੱਗਾ ਮੇਰੇ ਉੱਠਣ ਤੋਂ ਪਹਿਲਾਂ ਜਦੋਂ ਆਈ ਗੁਆਂਡੀ ਸਵੇਰੇ ਸੰਸਕਾਰ ਦਾ ਟਾਈਮ ਪੁੱਛ ਕੇ ਚਲੇ ਗਏ ਤਾਂ ਮੈਂ ਵੀ ਜਾਣ ਲਈ ਮਾਂ ਦਾ ਮੋਢਾ ਝੋਣਿਆ ਮੈਨੂੰ ਲੱਗਾ ਮਾਂ ਹੁਣੇ ਮੇਰਾ ਹੱਥ ਝਟ ਕੇ ਕਹੇਗੀ ਹੈ ਕਮਲਾ ਐ ਕਿਵੇਂ ਮੋਈ ਮਿੱਟੀ ਨੂੰ ਛੱਡ ਕੇ ਘਰੇ ਜਾ ਪਾਵਾਂ ਪਰ ਮੈਂ ਹੈਰਾਨ ਰਹਿ ਗਿਆ ਜਦੋਂ ਮਾਂ ਬਿਨਾਂ ਕੁਝ ਬੋਲੇ ਪੌੜੀਆਂ ਉਤਰ ਗਈ ਸਵੇਰੇ ਜਦੋਂ ਦੂਜੇ ਬਲਾਕ ਦੇ ਵੇੜੇ ਵਿੱਚ ਮੁਰਦਾ ਗੱਡੀ ਆ ਖੜੀ ਤਾਂ ਮੈਂ ਬਾਹਰ ਸਾਡੇ ਗੁਆਂਢ ਵਿੱਚ ਰਹਿੰਦੇ ਬੰਗਾਲਨ ਮਿਸਿਸ 바ਸੂ ਬੋਲਦੇ ਆ ਸੁਣੀ ਉਹ ਮਾਂ ਨੂੰ ਸ਼ਹਿਰ ਵਿੱਚ ਲੱਗੀ ਮੁਰਦਾ ਫੋਕਣ ਵਾਲੀ ਬਿਜਲੀ ਪੱਠੀ ਬਾਰੇ ਦੱਸ ਰਹੇ ਸੀ ਮਾਂ ਜੀ ਕੇਵਲ 20 ਮਿੰਟ ਔਰ ਬੋਨ ਕਾ ਪੈਕੇਟ ਆਪਕੇ ਹੱਥ ਮੇਂ ਪਾਣੀ ਮੇਂ ਫਿੰਕੋ ਔਰ ਛੁਪ ਕੇ ਕੋਈ ਆਲਤੂ ਫालतੂ ਕਾ ਝੰਜਟ ਨਹੀਂ ਸੁਣਦਿਆਂ ਮੇਰੀ ਖਾਨੇ ਹੋ ਗਈ ਮੈਨੂੰ ਲੱਗਾ ਮਾਂ ਹੁਣੇ ਪੁੱਛੇਗੀ ਪੁੱਤ ਜੇ ਬੰਦੇ ਦਾ ਸੇਵਾ ਹੀ ਨਹੀਂ ਬੜਨਾ ਤਾਂ ਛੇੜੀ ਦੀ ਪ੍ਰਕਰਮਾ ਕੌਣ ਕਰੂ ਅਗਨੀ ਕੌਣ ਦਿਖਾਉ ਗਤੀ ਕਿਵੇਂ ਹੋਉ ਬੰਦੇ ਦੀ ਪਰ ਮੇਰੀ ਹੈਰਾਨੀ ਦੀ ਕੋਈ ਹੱਦ ਨਾ ਰਹੀ ਜਦੋਂ ਮਾਂ ਕੁਝ ਵੀ ਨਾ ਬੋਲੀ ਤੇ ਚੁੱਪਚਾਪ লাশ ਨੂੰ ਗੱਡੀ ਵਿੱਚ ਲੱਦਦੇ ਆ ਉੱਪਰਲੀ ਮੰਜ਼ਿਲ ਤੋਂ ਹੀ ਵੇਖਦੀ ਰਹੀ ਜਾਂ ਫਿਰ ਚਾਰ ਪੰਜ ਬੰਦਿਆਂ ਨੂੰ ਮੁਰਦਾ ਗੱਡੀ ਨਾਲ ਜਾਂਦੇ ਦੇਖਦੀ ਰਹੀ। ਨਾ ਉਸ ਆਪ ਸਵੇਰਾਂ ਤੱਕ ਜਾਣ ਦੀ ਜ਼ਿੱਦ ਕੀਤੀ, ਨਾ ਮੈਨੂੰ ਜਾਣ ਲਈ ਕਿਹਾ। ਉਸ ਦਿਨ ਤੋਂ ਬਾਅਦ ਮਾਂ ਬਿਲਕੁਲ ਚੁੱਪ ਹੋ ਗਈ। ਇੱਕ ਦਿਨ ਅਚਾਨਕ ਕਹਿਣ ਲੱਗੀ, ਪੁੱਤ ਪਲਾਂ ਜੜਾਂ ਕਿੱਥੇ ਹੁੰਨੀਆਂ ਬੰਦੇ ਦੀਆਂ? ਉੱਤਰ ਵਿੱਚ ਮੈਂ ਨੀਵੀਂ ਪਾ ਲਈ। ਉਸ ਦਿਨ ਤੋਂ ਬਾਅਦ ਸਾਡੇ ਲਈ ਮਾਂ ਦੀ ਚੁੱਪ ਅਸਹਿ ਹੋ ਗਈ। ਅਸੀਂ ਮਾਂ ਦੀ ਹਰ ਗੱਲ ਵਿੱਚੋਂ ਚੋਬ ਮਹਿਸੂਸ ਕਰਦੇ ਮਾਂ ਹਰ ਗੱਲ ਨੂੰ ਦੀਨਦਿਆਲ ਦੀ ਮੌਤ ਵਿੱਚੋਂ ਦੇਖਣ ਲੱਗ ਪਈ ਤਾਂ ਅਸੀਂ ਚਾਹਿਆ ਮਾਂ ਜਿੰਨੀ ਛੇਤੀ ਹੋ ਸਕੇ ਪਿੰਡ ਚਲੀ ਜਾਵੇ ਪਰ ਹੁਣ ਜਦੋਂ ਕਿ ਮੈਂ ਮਾਂ ਨੂੰ ਲੈ ਕੇ ਪਿੰਡ ਪਰਤ ਰਿਹਾ ਹਾਂ ਤਾਂ ਸੋਚਦਾ ਹਾਂ ਕੁਝ ਵੀ ਸੀ ਮਾਂ ਨੂੰ ਸ਼ੈਲੀ ਦੀ ਇਸ ਹਾਲਤ ਵਿੱਚ ਪਿੰਡ ਨਹੀਂ ਸੀ ਪਰਤਣਾ ਚਾਹੀਦਾ ਜਿਉਂ ਹੀ ਅਸੀਂ ਪਿੰਡ ਦੀ ਜੋ ਵਿੱਚ ਦਾਖਲ ਹੋਏ ਮਾਈਕ ਨਾਮ ਚਹਿਕ ਉੱਠੀ ਨਿਆਈ ਵਿੱਚ ਨਰਮਾ ਚੁਗਦੀਆਂ ਤੀਮੀਆਂ ਉੱਠ ਕੇ ਜਿਵੇਂ ਮਾਂ ਦੇ ਗਲ ਨਾਲ ਚਿੰਬੜ ਗਈਆਂ ਪਿੰਡ ਦੀ ਗਲੀ ਵਿੱਚ ਵੜਦਿਆਂ ਤਾਂ ਹੱਦ ਹੀ ਹੋ ਗਈ ਜਿਸ ਜਿਸ ਨੇ ਵੀ ਮਾਂ ਦੇ ਵਿੰਡ ਆਉਣ ਬਾਰੇ ਸੁਣਿਆ ਉਹ ਮਾਂ ਦੇ ਵਾਲੇ ਝੁਰਮਟ ਵਾਂਗ ਜੁੜ ਗਿਆ ਮੈਨੂੰ ਲੱਗਾ ਮਾਂ ਜਿਵੇਂ ਵਿਸਰ ਹੀ ਗਈ ਸੀ ਕਿ ਮੈਂ ਵੀ ਉਹਦੇ ਨਾਲ ਸਾਂ ਮੈਂ ਇੱਕ ਦੋ ਵਾਰ ਆਪਣੀ ਹੋਣ ਦਾ ਅਹਿਸਾਸ ਕਰਵਾਉਣ ਦਾ ਯਤਨ ਵੀ ਕੀਤਾ ਪਰ ਸਭ व्यर्थ ਹਰ ਕੋਈ ਕਿਵੇਂ ਹੈ ਅਫਸਰਾ ਕਹਿ ਕੇ ਪਾਸਾ ਵੱਟ ਗਿਆ ਮੈਨੂੰ ਯਾਦ ਆਇਆ ਜਦੋਂ ਤੋਂ ਮੈਂ ਸ਼ਹਿਰ ਰਹਿਣ ਲੱਗਾ ਸਾਂ ਮੇਰੇ ਨਾਲ ਇੰਜ ਹੀ ਹੁੰਦਾ ਸੀ ਇੱਕਾ ਇੱਕ ਮੇਰਾ ਮਨ ਪੀੜ ਨਾਲ ਭਰ ਗਿਆ ਮੈਂ ਇੱਕ ਨਜ਼ਰ ਮਾਂ ਨੂੰ ਤੀਵੀਆਂ ਵਿੱਚ ਚਹਿਕਦੇ ਦੇਖਿਆ ਤੇ ਸੋਚਿਆ ਇਹ ਮਾਂ ਦਾ ਉਹ ਮਾਂ ਹੀ ਨਹੀਂ ਸੀ ਜਿਸ ਨੂੰ ਮੈਂ ਸ਼ਹਿਰੋਂ ਲੈ ਕੇ ਪਰਤਿਆ ਸਾਂ ਇਹ ਮਾਂ ਤਾਂ ਸ਼ਹਿਰ ਗਈ ਹੀ ਨਹੀਂ ਸੀ ਅਚਾਨਕ ਮੈਨੂੰ ਕਿਦਰੇ ਪੜਿਆ ਯਾ ਬੰਦਿਆ ਤੇਰੀਆਂ ਦੱਸ ਦੇਈਆਂ ਪਰ ਅਗਲੇ ਹੀ ਪਲ ਮੈਂ ਇਹ ਖਿਆਲ ਝਟਕ ਦਿੱਤਾ ਅਤੇ ਸੋਚਿਆ ਇਹ ਤਸਵੀਰ ਵੀ ਠੀਕ ਨਹੀਂ ਸੀ ਕੀ ਪਤਾ ਜਣਾ ਖੱਗੇ ਜਾਣ ਦੀ ਕੋਈ ਉਮਰ ਹੋਵੇ ਸ਼ਾਇਦ ਇਸੇ ਲਈ ਮਾਂ ਸ਼ਹਿਰ ਜਣਾ ਨਹੀਂ ਸਿਲਾ ਸਕੀ ਪਰ ਪਤਾ ਨਹੀਂ ਕਿਉਂ ਮੈਂ ਇਹ ਖਿਆਲ ਵੀ ਝਟਕ ਦਿੱਤਾ ਤੇ ਬੜੇ ਦੁਖੀ ਮਨ ਨਾਲ ਸੋਚਣ ਲੱਗਾ ਕਿ ਆਖਰ ਮੈਂ ਕਿਹੜੇ ਲੋਕਾਂ ਵਿੱਚੋਂ ਸਾਂ ਜਿਨ੍ਹਾਂ ਨੂੰ ਸ਼ਹਿਰ ਦੀ ਮਿੱਟੀ ਕਦੇ ਰਾਸ ਨਹੀਂ ਸਿਾਈ ਤੇ ਪਿੰਡ ਦੀ ਮਿੱਟੀ ਵਿੱਚ ਜੜਾਂ ਲਈ ਕੋਈ ਥਾਂ ਹੀ ਨਹੀਂ ਸਿਰਈ ਪਰ ਇਸ ਤੋਂ ਪਹਿਲਾਂ ਕਿ ਮੈਂ ਕੁਝ ਹੋਰ ਸੋਚਦਾ ਮੈਨੂੰ ਲੱਗਾ ਮੇਰੀਆਂ ਤਾਂ ਜਿਵੇਂ ਜੜਾਂ ਹੀ ਨਹੀਂ ਸਨ ਧੰਨਵਾਦ ਜੀ ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ ਧੰਨਵਾਦ ਜੀ